ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਛਠ ਮਈਆ ਦੇ ਤਿਉਹਾਰ ਨੂੰ ਲੈ ਕੇ ਸਮਾਣਾ ਦੇ ਇਤਿਹਾਸਿਕ ਸ਼ਹਿਰ ਦੇ ਵਿੱਚ ਵਾਤਾਵਰਣ ਪਾਰਕ ਦੇ ਵਿੱਚ ਖੂਬ ਜਿਹੜੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਪ੍ਰਵਾਸੀ ਭਾਈਚਾਰੇ ਦੇ ਪੂਰੇ ਪਰਿਵਾਰਾਂ ਦੇ ਨਾਲ ਆ ਕੇ ਇੱਥੇ ਮੱਥਾ ਟੇਕ ਰਹੇ ਸਨ। ਪ੍ਰਵਾਸੀ ਭਾਈਚਾਰਿਆਂ ਦਾ ਕਹਿਣ ਦਾ ਭਾਵ ਸੀ ਕਿ ਸ਼ਾਮ ਨੂੰ ਜਦੋਂ ਸੂਰਜ ਢਲਦਾ ਹੈ ਤਾਂ ਅਸੀਂ ਉਦੋਂ ਵੀ ਜਿਹੜਾ ਇਹ ਜਲ ਅਰਪਣ ਕਰਦੇ ਹਾਂ ਤੇ ਸਵੇਰੇ ਸਾਝਰੇ ਆ ਕੇ, ਕਹਿਣ ਦਾ ਭਾਵ ਕਿ ਸਾਢੇ ਤਿੰਨ ਚਾਰ ਵਜੇ ਫਿਰ ਜਿਹੜਾ ਇਸ ਪਾਣੀ ਦੇ ਵਿੱਚ ਆ ਕੇ ਆਪਣੀ ਆਰਤੀ ਕਰਦੇ ਹਾਂ ਤੇ ਮੱਥਾ ਟੇਕਦੇ ਹਾਂ, ਤੇ ਸਵੇਰੇ ਜਦੋਂ ਸੂਰਜ ਪ੍ਰੋਪਰ ਤਰੀਕੇ ਨਾਲ ਬਾਹਰ ਨਿਕ ਆ ਜਾਂਦਾ ਹੈ ਤਾਂ ਉਦੋਂ ਅਸੀਂ ਇਸ ਪਾਣੀ ਦੇ ਵਿੱਚੋਂ ਬਾਹਰ ਆ ਜਾਂਦੇ ਹਾਂ। ਪ੍ਰਵਾਸੀ ਭਾਈਚਾਰੇ ਦਾ ਕਹਿਣ ਦਾ ਭਾਵ ਸੀ ਕਿ ਇੱਥੇ ਕੋਈ ਵੀ ਜੇ ਕੋਈ ਵਿਅਕਤੀ ਆਪਣੀ ਮਨੋਕਾਮਨਾ ਮੰਗਦੇ ਹਨ ਤਾਂ ਉਹ ਜਿਹੜੀਆਂ ਬਹੁਤ ਜਲਦੀ ਪੂਰੀਆਂ ਹੁੰਦੀਆਂ ਨੇ। ਇਸ ਪ੍ਰੋਗਰਾਮ ਦੇ ਵਿੱਚ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ ਉਹ ਵੀ ਪਹੁੰਚਦੀ ਹੈ, ਤੇ ਹੋਰ ਵੀ ਸ਼ਹਿਰ ਦੀਆਂ ਜਿਹੜੀਆਂ ਸ਼ਹਿਰ ਦੇ ਸਮਾਜ ਸੇਵੀ ਲੋਕ ਨੇ ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ, ਤੇ ਉਹਨਾਂ ਵੱਲੋਂ ਵੀ ਇਸ ਪ੍ਰਵਾਸੀ ਭਾਈਚਾਰੇ ਦੀ ਜਿਹੜਾ ਤਿਉਹਾਰ ਹੈ ਇਸ ਦਾ ਖੂਬ ਜਿਹੜਾ ਆਨੰਦ ਮਾਣਿਆ ਜਾਂਦਾ ਹੈ, ਤੇ ਇਹਨਾਂ ਸਾਰੇ ਹੀ ਲੋਕਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਜਿਹੜਾ ਭਰਵਾਂ ਸਵਾਗਤ ਵੀ ਕੀਤਾ ਜਾਂਦਾ। ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਸਮਾਣਾ ਦੀਆਂ ਵਾਤਾਵਰਨ ਪਾਰਕ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦੀ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ।
ਸਾਡੇ ਜਿੰਨੇ ਵੀ ਪ੍ਰਵਾਸੀ ਭਰਾ ਆ, ਉਹ ਅ, ਛਠ ਪੂਜਾ ਦਾ ਜਿਹੜਾ ਤਿਉਹਾਰ ਹੈ ਸਮਾਣਾ ਵਿਖੇ ਬੜੇ ਹਰਸ਼ੋ ਉਲਾਸ ਨਾਲ ਜਿਹੜਾ ਮਨਾਇਆ ਜਾਂਦਾ। ਆਏ ਸਾਲ ਇਸੇ ਜਗ੍ਹਾ ਦੇ ਉੱਤੇ ਸਾਡਾ ਜਿੰਨਾ ਵੀ ਪ੍ਰਵਾਸੀ ਭਾਈਚਾਰਾ ਉਹ ਅੱਜ ਦੇ ਦਿਨ ਹੀ ਜਿਹੜਾ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਔਰ ਬੜਾ ਮਹੱਤਵ ਰੱਖਦਾ ਹੈ। ਔਰ ਜਿੰਨੇ ਵੀ ਸਾਡੇ ਭਰਾ ਇੱਥੇ ਅ, ਕੋਈ ਆਪਣੀ ਮਨੋਕਾਮਨਾ ਲੈ ਕੇ ਅ, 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 ਆਉਂਦੇ ਨੇ, ਉਹ ਜਿਹੜੀ ਮਨੋਕਾਮਨਾ ਜਿਹੜੀ ਪੂਰੀ ਕੀਤੀ ਜਾਂਦੀ ਆ। ਔਰ ਇਸ ਪਵਿੱਤਰ ਤਿਉਹਾਰ ਦੇ ਦਿਨ ਸਵੇਰ ਦੇ ਸਮੇਂ ਜਿਹੜਾ ਉਹਨੂੰ ਸੂਰਜ ਨੂੰ ਆ ਜਿਹੜਾ ਹੈਗਾ ਪੂਜਿਆ ਜਾਂਦਾ, ਔਰ ਸ਼ਾਮ ਦੇ ਵਕਤ ਹੈ ਜਿਹੜਾ ਉਰੇ ਬੜੀ ਵੱਡੀ ਗਿਣਤੀ ਵਿੱਚ ਲੋਕ ਆਉਂਦੇ ਨੇ, ਪੂਜਾ ਅਰਚਨਾ ਕਰਦੇ ਨੇ ਔਰ ਅ, ਅਰਦਾਸ ਬੇਨਤੀ ਵੀ ਕਰਦੇ ਨੇ ਕਿ ਇਹ ਪ੍ਰਭੂ ਸਾਡੇ ਜਿਹੜਾ ਦੇਸ਼ ਦੇ ਉੱਤੇ ਸੁੱਖ ਸ਼ਾਂਤੀ ਹੈ ਜਿਹੜੀ ਬਣਾ ਕੇ ਰੱਖੇ ਔਰ ਸਾਡੇ ਕੰਮਕਾਰ ਨੇ ਜਿਹੜੇ ਉਹ ਵਧੀਆ ਚੱਲਣ ਔਰ ਸਾਰੇ ਪਰਿਵਾਰਾਂ ਤੇ ਜਿਹੜੀ ਹੈਗੀ ਆ ਖੁਸ਼ੀਆਂ ਖੇੜੇ ਪਰਮਾਤਮਾ ਲੈ ਕੇ ਆਵੇ, ਔਰ ਜੋ ਪਿਛਲੇ ਸਮੇਂ ਦਰਮਿਆਨ ਜੋ ਅ, ਹੜ੍ਹਾਂ ਦੀ ਸਥਿਤੀ ਆਈ ਆ ਉਹ ਤੇ ਵੀ ਸੁੱਖ ਸ਼ਾਂਤੀ ਆ ਜਿਹੜੀ ਬਣਾ ਕੇ ਰੱਖੇ, ਔਰ ਜਿੰਨੇ ਕੰਮਕਾਰ ਨੇ ਇਹਨਾਂ ਦੇ ਉਹ ਤਰੱਕੀ ਕਰਨ ਔਰ ਸਾਰੇ ਪਰਿਵਾਰ ਨੇ ਜਿਹੜੇ ਉਹ ਅ, ਆਨੰਦ ਮਾਣਨ, ਖੁਸ਼ੀਆਂ ਮਾਣਨ। ਸੋ ਇਸੇ ਦੀ ਮਨੋਕਾਮਨਾ ਜਿਹੜੀ ਇੱਥੇ ਕੀਤੀ ਹੈ।
माँ छठ पूजा का त्योहार है, आप यहाँ पे आए हो, क्या कहना चाहोगे?
आज माँ छठ का पूजा बहुत बढ़िया, सब मानते हैं इसको। हैं ये व्रत ਹੁੰਦਾ इसमें ਕਿ ਜਿਹੜੇ ਬੱਚੇ ਨਹੀਂ ਹੁੰਦੇ ਆ, ਔਲਾਦ ਨਹੀਂ ਹੁੰਦਾ, ਔਲਾਦ ਪਿੱਛੇ ਇਹ ਛਠ ਮਾਤਾ ਦਾ ਵਰਤ ਰੱਖਦੇ ਆ। ਹਾਂ।
ਕੀ ਸੁਨੇਹਾ ਦੇਣਾ ਚਾਹੋਗੇ ਸ਼ਹਿਰ ਦੇ ਪ੍ਰਵਾਸੀ ਲੋਕਾਂ ਨੂੰ?
ਕੀ ਸੁਨੇਹਾ ਦੇਵਾਂਗੇ? ਜਿਹਦਾ ਨਹੀਂ ਹੁੰਦਾ ਸੁੱਖੋ ਵਰਤ ਸੁੱਖੋ, ਫਿਰ ਮਾਤਾ ਦਾ ਵਰਤ ਰੱਖੋ ਇਹ।
ਠੀਕ ਹੈ, Thank you ਜੀ।
ਹਾਂਜੀ।
आज आप टीवी पे आओगे। हाँ जी, क्या कहना चाहोगे? आज माँ छठ पूजा का त्योहार है, क्या कहना चाहोगे?
आप सभी को छठ पूजा की शुभकामनाएं और वुमेन्स वर्ल्ड कप है आज क्रिकेट का, बी सी सी आई, सभी जीते।
ठीक।
अध्यक्ष विनय सिंह ठाकुर। आज हमारे दो हमारे महान व्यक्ति हस्ती आज इसमें हमारे आकर हमारे शोभा को और गर्व हमारे अंदर हो गया। इस चीज़ का मैं इनको दिल से मैं धन्यवाद करता हूँ। हमारे ये हमारे महान व्यक्ति, इनके लिए मैं दिल से मैं धन्यवाद करता हूँ। जय छठ मैया।